ਨਵੀਂ ਬਣੀ ਮਾਂ ਤੇ ਪਹਿਲੀ ਵਾਰੀ ਆਉਣ ਲੱਗੀ ਹੈ ਬਾਹਰ। ਆਇਓ ਆਇਓ ਆਇਓ, ਇੱਧਰ ਸਮਾਈਲ ਕਰਕੇ ਮਾੜਾ ਜਿਹਾ ਹੱਸ ਕੇ ਹੈ, ਮੈਂ ਫੋਟੋ ਵੀ ਖਿੱਚ ਰਿਹਾ ਨਾਲ। ਅੱਛਾ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਬਹੁਤ ਵਧੀਆ।
ਅੱਛਾ, ਤੇ ਕੀ ਮਤਲਬ ਅੱਗੇ ਕੀ ਕਰਿਆ ਕरें, ਕੀ ਪਲਾਨ ਹੈ?
ਅ, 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 ਇਕੱਠਾ ਕਰਾਂਗੇ।
ਕੁੱਟਾ ਕਰਾਂਗੇ। ਅੱਛਾ, ਕਿੱਦਾਂ ਦੀ Feeling ਆ ਰਹੀ? ਖੁੱਲ ਕੇ ਦੱਸ। ਡੈਡੀ, ਕਿਵੇਂ ਦਾ ਲੱਗਿਆ?
ਮੈਂ ਕਿਹਾ ਬਹੁਤ ਵਧੀਆ, ਉਸ ਅਕਾਲ ਪੁਰਖ ਦਾ
ਹਾਂ
ਕੋਟਮ ਕੋਟ ਧੰਨਵਾਦ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਬਈ ਕਾਕਾ ਆਪਣਾ ਹੁਣ ਅ, ਅੱਜ ਚੌਥਾ ਪੰਜਵਾਂ ਦਿਨ ਆ ਉਹਨੂੰ, ਚੌਥਾ ਦਿਨ ਹੈ ਸ਼ਾਇਦ। ਤੇ ਹੁਣ ਆਪਾਂ ਉਹਦੇ ਕੀ ਕਰਨਾ, ਉਹਨੂੰ ਨਵਾਉਣਾ ਨਵਾਉਣਾ ਉਹਨਾਂ ਨੇ, ਹਨਾ, ਘਰਦਿਆਂ ਨੇ। ਤੇ ਉਹਨੂੰ ਕਹਿੰਦੇ ਨੇ ਵੀ ਪੰਜਵਾਂ ਨਵਾਉਣਾ ਅਸੀਂ ਹੁਣ ਅੱਜ, ਤੇ ਮਾਂ ਨੂੰ ਵੀ ਸ਼ਾਇਦ ਤੇ ਬੱਚੇ ਨੂੰ ਵੀ, ਹਨਾ। ਤੇ ਉਹ ਫਿਰ ਹੁਣ ਰਸਮਾਂ ਰੁਸਮਾਂ ਕਰਨੀਆਂ ਅੱਜ ਸਾਰੀਆਂ। ਤੇ ਬਾਕੀ ਹੁਣ ਰੋਟੀ ਪਾਣੀ ਬਣ ਰਿਹਾ ਤੇ ਚਾਚੀ ਹੁਣੀ ਆਏ ਹੋਏ ਨੇ ਤੇ ਹਨਾ, ਬਾਕੀ ਮਾੜਾ ਮੋਟਾ ਯਾਨੀ ਕਿ ਇਹ ਸਾਡੀ ਅ, ਸ਼ੁਰੂ ਤੋਂ ਚੱਲੀਆਂ ਆ ਰਹੀਆਂ ਰਸਮਾਂ ਨੇ। ਤੁਸੀਂ ਪਿਛਲੇ ਅ, ਅਧਿਰਾਜ ਦੀ ਵਾਰੀ ਵੀ ਵੇਖਿਆ ਹੋਏਗਾ ਸ਼ਾਇਦ, ਹਨਾ, ਆਪਾਂ ਅ, ਬਾਹਰ ਵਧਾਉਣ ਦੀ ਰਸਮ ਕੀਤੀ ਸੀ ਤੇ ਵੀਡੀਓ ਬਣਾਈਆਂ ਸੀ, ਤੁਸੀਂ ਦੇਖਿਆ ਹੋਣੀਆਂ। ਤੇ ਹੁਣ ਵੀ ਆਪਾਂ ਉਹ ਚੀਜ਼ਾਂ ਕਰਨ ਲੱਗੇ ਆ। ਤੇ ਫਿਲਹਾਲ ਹੁਣ ਸਾਰੇ ਕਰ ਰਹੇ ਤਿਆਰੀ ਸ਼ਿਆਰੀ ਤੇ ਆਪਾਂ ਚੱਲਦੇ ਹਾਂ ਬਾਹਰ, ਤੁਹਾਨੂੰ ਦਿਖਾਉਂਦਾ ਮੈਂ। ਇਹ ਪਹਿਲਾਂ ਰੋਟੀ ਰੂਟੀ ਬਣ ਰਹੀ ਹੈ ਇੱਧਰ, ਸਬਜ਼ੀ ਬਣ ਰਹੀ ਹੈ। ਹਾਂ ਦੇਖੋ, ਗੋਭੀ ਦੀ ਸਬਜ਼ੀ ਤੇ ਹੋਰ ਕੀ ਮਨਪ੍ਰੀਤ? ਦਾਲ ਬਣਦੀ ਪਈ ਹੈ। ਇਹ ਦਾਲ ਬਣ ਚੁੱਕੀ ਹੈ, ਸੋਰੀ, ਦਾਲ ਬਣ ਗਈ ਬੜੀ ਘੈਂਟ। ਤੇ ਇਹ ਮਟਰ ਕਾਹਦੇ ਵਾਸਤੇ ਨੇ ਮਨਪ੍ਰੀਤ?
ਇਹ ਸਬਜ਼ੀ ਚ ਪਾਉਣ ਨੂੰ ਸੀ।
ਤੇ ਪਾਏ ਨਹੀਂ?
ਪਾ ਲਏ ਸੀ ਜਿੰਨੀ ਵੀ ਲੋੜ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਇੱਧਰ ਕਾਕਾ ਸਾਡਾ ਅਧਿਰਾਜ ਸਿੰਘ ਸਵੇਰੇ ਸਵੇਰੇ ਤਿਆਰ ਸ਼ਿਆਰ ਕੱਪੜੇ ਪਾ ਕੇ। ਓਏ ਟੈਡੀ ਟੈਡੀ ਫੜ, ਹੈਲੋ ਹੈਲੋ। ਤੇ ਮੰਮੀ ਹੁਣੀ ਇੱਧਰ ਬੈਠੇ ਨੇ, ਦੀਦੀ ਆਈ ਹੋਈ ਏ, ਦੀਦੀ, ਇਹ ਚਾਚੀ, ਇਹ ਆਈਆਂ ਹੋਈਆਂ ਨੇ। ਫਿਰ ਤੁਹਾਨੂੰ ਪਤਾ ਹੀ ਹੈ, ਪਿਛਲੀ ਵਾਰੀ ਵੀ ਆਈਆਂ ਸੀ, ਆਪਾਂ ਕੀਤੀਆਂ ਸੀ ਰਸਮਾਂ ਹੀ। ਇਹ ਪੰਜੀਰੀ ਚਾਹ ਪੀਤੀ ਜਾ ਰਹੀ ਹੈ।
ਕਿੰਨਾ ਖਾ ਪੀ ਲੈ ਚਾਹ।
ਕਿੱਦਾਂ ਦਾ ਲੱਗ ਰਿਹਾ ਮੰਮੀ ਅੱਜ ਸੈਕਿੰਡ ਟਾਈਮ ਫੇਰ?
ਬਹੁਤ ਵਧੀਆ ਲੱਗ ਰਿਹਾ। ਇਹ ਵੀ ਬੰਨ ਗਈਆਂ ਨੇ ਉਹ।
ਆਹ ਤੇ ਇਹ ਆਪਣਾ ਉਹ ਬੰਨ ਗਈਆਂ ਬਾਜੀ ਕਰਨੀਆਂ, ਸ਼ਰੀਂ ਬੰਨ ਗਈਆਂ ਹੋਈਆਂ। ਤੇ ਪਹਿਲਾਂ ਵੀ ਬੰਨ ਗਈਆਂ ਸੀ, ਪਰ ਫਿਰ ਲਾਤਾ ਸੀ ਜਦੋਂ ਡੈਕੋਰੇਸ਼ਨ ਕੀਤੀ ਸੋਨੂ ਨੇ, ਤੇ ਹੁਣ ਦੁਬਾਰਾ ਬੰਨ ਕੇ ਗਈਆਂ। ਤੇ ਕੱਲ ਆਈਆਂ, ਪੈਸੇ ਪੂਸੇ ਲੈ ਗਈਆਂ ਮਾੜੇ ਮੋਟੇ, ਤੇ ਬਸ ਹੁਣ ਖਰਚੇ ਹੀ ਖਰਚੇ ਨੇ। ਤੇ ਇੱਧਰ ਮਹਾਰਾਜ ਜੀ ਹਲੇ ਤਿਆਰ ਹੀ ਨਹੀਂ ਹੋਏ, ਐਂ ਹੀ ਤੁਰਿਆ ਫਿਰਦਾ ਮੁੰਡੇ ਦਾ ਪਿਓ।
ਤੇ ਬਾਹਰ ਧੁੱਪ ਨਿਕਲ ਚੁੱਕੀ ਹੈ, ਬਹੁਤ ਜ਼ਿਆਦਾ ਵਧੀਆ ਧੁੱਪ ਨਿਕਲੀ ਹੋਈ ਹੈ। ਤੇ ਆਪਾਂ ਵੀ ਤਿਆਰ ਸ਼ਿਆਰ ਹਾਂ। ਤੇ ਇੱਧਰ ਕਾਕਾ ਸਾਡਾ, ਨਹੀਂ ਤੁਸੀਂ ਤਿਆਰ ਨਹੀਂ ਹੋਣਾ ਸੀ? ਹੈਲੋ, ਇੱਧਰ ਵੇਖੋ, ਤਿਆਰ ਨਹੀਂ ਸੀ ਹੋਣਾ ਸੋਨਿਆ?
ਸੋਨੀ ਆ।
ਹੋ ਜਾ ਬੇਟਾ, ਹੋਰ ਹੋ ਤਿਆਰ, ਚੱਲ ਛੱਡ ਫੋਨ ਦਾ ਖਹਿੜਾ। ਕਦੀ ਕਦੀ ਡੈਡੀ ਦਾ ਫੋਨ, ਕਦੀ ਮੇਰਾ ਫੋਨ, ਕਦੀ ਦਾਦੂ ਦਾ ਫੋਨ, ਉਹਦਾ ਮੰਮਾ ਦਾ ਫੋਨ।
ਪਾਣੀ ਬੰਦ ਕਰ ਦੋ, ਗਰਮ ਪਾਣੀ ਦਾ ਟੱਬ ਭਰ ਦੋ ਗਰਮ ਪਾਣੀ।
ਇੱਧਰ ਫੜਾ ਫੋਨ ਦੇ ਦੇ।
ਲੱਗਾ ਰਹਿੰਦਾ ਟੱਬ ਭਰ।
ਤੇ ਬਸ ਹੁਣ ਥੋੜੀ ਦੇਰ ਦੇ ਵਿੱਚ ਰਸਮਾਂ ਰਸਮਾਂ ਹੀ ਸ਼ੁਰੂ ਕਰਨੀਆਂ ਤੇ ਉਹ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ ਜੀ। ਲਓ ਜੀ, ਨਵੀਂ ਬਣੀ ਮਾਂ ਤੇ ਪਹਿਲੀ ਵਾਰੀ ਆਉਣ ਲੱਗੀ ਹੈ ਬਾਹਰ ਕਮਰੇ ਤੋਂ। ਨਵੀਂ ਵੋਟੀ ਨਵੀਂ ਮਾਂ ਬਣੀ ਤੇ ਪਹਿਲੀ ਵਾਰੀ ਮਾਂ ਬਣੀ ਤੇ ਨਵੀਂ ਮਾਂ ਬਣੀ ਨਾ। ਤੇ ਪਹਿਲੀ ਵਾਰੀ ਹੁਣ ਬਾਹਰ ਵਧਾਉਣ ਲੱਗੇ ਆ, ਬਾਹਰ ਵਧਾਉਣ ਦੀ ਰਸਮ। ਤੇ ਤੁਹਾਡਾ ਦੀਵਾ ਕਿੱਥੇ ਹੈ?
ਉਹਦਾ ਉਹ ਜੋਤ ਪਈ ਉਧਰ।
ਆ ਦੀਵਾ ਤੁਹਾਡਾ ਤੇ ਆ।
ਦੀਵਾ ਦੀਵਾ
ਚੱਪਲ ਪਿੱਛੇ ਰੱਖ, ਚੱਪਲ ਪਿੱਛੇ ਰੱਖ।
ਹੈ ਮੰਮੀ,
ਪਤਾ ਨਹੀਂ ਦੀਵਾ ਕਿੱਥੇ ਰੱਖਿਆ ਡੈਡੀ।
ਉਹ ਜੋਤ ਚੱਲਦੀ ਸਾਹਮਣੇ।
ਦੀਵਾ ਤੇ ਲਿਆਓ, ਦੀਵਾ ਤੇ ਲਿਆਓ ਭਰਾਵਾ।
ਜੋਤ ਲੈ, ਦੀਵਾ ਨਹੀਂ ਕਹੀ, ਜੋਤ ਕਹੀ।
ਆ ਜੋਤ ਜੋਤ
ਦੀਵਾ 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 ਦੀਵਾ। ਜੋਤ ਨਾ, ਦੀਵਾ ਦੀਵਾ ਹੋਰ ਚੀਜ਼ ਹੈ, ਜੋਤ ਹੋਰ ਚੀਜ਼ ਹੁੰਦੀ ਹੈ।
ਐ ਤੇ ਚਲੋ ਦੀਵਾ ਹੀ ਹੈ। ਅੱਛਾ
ਦੀਵਾ ਦਾ ਮਿੱਟੀ ਦਾ ਦੀਵਾ, ਸਰੋਂ ਦੇ ਤੇਲ ਵਾਲਾ।
ਹਾਂ
ਇਹ ਹੁੰਦੀ ਜੋਤ, ਜੋ ਦੇਸੀ ਘਿਓ ਦੀ ਚੱਲ ਜੇ ਜੋਤ ਹੈ।
ਠੀਕ ਹੈ।
ਦੀਵਾ
ਸਭ ਤੋਂ ਪਹਿਲਾਂ ਭੁੰਡੀ ਆਣੀ ਚਾਹੀਦੀ ਹੈ।
ਹਾਂਜੀ ਹਾਂਜੀ, ਭੁੰਡੀ ਦੇ ਨਾਲ ਹੀ ਨਾਲ ਹੈ।
ਨਹੀਂ, ਸਟਾਈਲ ਹੈ, ਸਟਾਈਲ ਹੈ।
ਇਹ ਭੁੰਡੀ ਦਾ ਸਟਾਈਲ ਹੈ।
ਕੋਈ ਗੱਲ ਨਹੀਂ।
ਇਹ अपन का स्टाइल है वो, है ना?
ਆਹ ਕੋਈ ਜ਼ਿਆਦਾ ਖੜਿਆ ਵੀ ਨਹੀਂ ਜਾਂਦਾ, ਛੇਤੀ ਕਰ।
ਜਲਦੀ ਕਰੋ ਭਰਾਵਾ,
ਚਲੋ।
ਚਲ ਆਇਓ
ਸਿੱਧਾ ਵੇਖਣਾ ਹੈ ਕਿ ਆਲੇ ਦੁਆਲੇ ਨਾ ਵੇਖੀ, ਚੀਰ ਪੈ ਜਾਣਾ ਜਵਾਕ ਚ।
ਸਿੱਧਾ ਹੀ ਵੇਖਣਾ।
ਆਇਓ ਆਇਓ ਆਇਓ।
ਚਲੋ।
ਇੱਧਰ ਸਮਾਈਲ ਕਰਕੇ ਮਾੜਾ ਜਿਹਾ ਹੱਸ ਕੇ ਹੈ, ਮੈਂ ਫੋਟੋ ਵੀ ਖਿੱਚ ਰਿਹਾ ਨਾਲ।
ਵਾਹਿਗੁਰੂ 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 ਵਾਹਿਗੁਰੂ
ਇਹ ਪਹਿਲਾਂ ਕਿਹੜਾ ਪੈਰ ਰੱਖਣਾ ਮੰਮੀ?
ਸੱਜਾ।
ਸੱਜਾ ਰੱਖੀ।
ਇਹ ਖਿੱਚ ਕੇ ਜ਼ੋਰ ਦੀ।
ਹਾਂਜੀ ਨਾ।
ਚੱਲ ਚੱਲ।
ਚਲ।
ਚਲੋ।
ਚਲੋ ਚਲੋ ਚਲੋ, ਆਜੋ ਆਜੋ ਆਜੋ।
ਚੱਲ
ਲੈ ਵੀ ਮੁੰਡਿਆ, ਤੂੰ ਵੀ ਨਾਲ ਹੋ। ਉਹ ਮੁੰਡੇ ਦੇ ਪਾਪਾ,
ਬਹਿ ਜਾ, ਲੈ ਕੇ ਬਹਿ ਜਾ, ਬਹਿ ਜਾ,
ਮੁੰਡੇ ਦਾ ਪਾਪਾ,
ਬੈਠਣਾ ਮੈਂ ਬੈਠਣਾ ਬੈਠਣਾ ਬੈਠਣਾ।
ਬਹਿ ਜਾ ਵੇ, ਉਹ ਖੜਿਆ ਖੜਿਆ ਜਾਂਦਾ ਛੇਤੀ।
ਬੈਠ।
ਚੱਲ ਥੋੜਾ ਜਿਹਾ ਬਹਿ ਜਾ।
ਵਾਹਿਗੁਰੂ ਵਾਹਿਗੁਰੂ।
ਚੱਲ ਮਨੀ ਆ ਜਾ ਤੂੰ ਨਾਲ, ਉਧਰ ਹੋ ਜਾ, ਆ ਜਾ ਆ ਜਾ ਸੋਨੂ, ਉਧਰ ਆ ਜਾ ਤੂੰ ਨਾਲ।
ਆਜੋ ਆਜੋ ਆਜੋ
ਆ ਕਮ ਤੂੰ ਲਿਆ ਕਿਰਨਾ, ਆ ਜਾ।
ਆਜੋ, ਤੁਮ ਉਧਰ।
ਉਹ ਤੇ ਰਹਿ ਹੀ ਗਿਆ।
ਆਇਓ।
ਹਾਂ, ਬਹਿ ਜਾ, ਬਹਿ ਜਾ। ਇੱਕ ਮਿੰਟ, ਚੱਲ ਖੜੀ ਰਹਿ ਦੋ ਮਿੰਟ। ਚੱਲ ਚੱਲ ਕਿੰਨਾ ਖੜ ਜਾ।
ਛੇਤੀ ਛੇਤੀ ਫੋਟੋ ਖਿੱਚ ਲਓ ਯਾਰ, ਛੇਤੀ ਛੇਤੀ। ਇਹ ਰੱਖਦਾ ਤੇ ਸਿਰ ਤੇ ਇਹ ਆ ਜਾ ਕੇ।
ਹਾਂ, ਰੱਖੀ ਨੀ ਕੜਵੀ ਅਜੇ।
ਰੱਖਤੀ ਸੀ।
ਚੱਲ ਰੱਖ ਦੇ, ਰੱਖ ਦੇ ਹੁਣ।
ਚੱਲ ਛੇਤੀ ਖਿੱਚ ਲਓ ਯਾਰ।
ਇਹ ਦੇਖਿਓ ਮਾੜਾ ਜਿਹਾ। ਮੰਨੀ, ਤੂੰ ਨਹੀਂ ਨਾਲ ਆਣਾ?
ਚੱਲ ਰਹਿਣ ਦੇ, ਤੂੰ ਕੋਈ ਨਹੀਂ ਡਰ।
ਸਾਰੇ ਇੱਧਰ ਦੇਖੋ, ਇੱਕ ਦੋ ਤਿੰਨ।
ਇਹ ਬੀਬੀਆਂ ਦਾ ਕੰਮ ਹੈ।
ਚੱਲ।
ਉਹ ਆਈ ਨੀ। ਚੱਲ ਬਾਅਦ ਚ ਕਰ।
ਉਹ ਆਇਓ ਤੁਸੀਂ।
ਖੜਿਆ ਨਹੀਂ ਜਾਂਦਾ ਪਿਆ। ਇਹ ਰੱਖ ਰਸੋਈ ਚ, ਫਿਰ ਉਹ ਵਧਾ ਦਾਂਗੇ ਪਾਣੀ।
ਉਹ ਪੌਦਿਆਂ ਨੂੰ ਪਾ ਦੇ।
ਪੌਦਿਆਂ ਨੂੰ ਪਾਵਾਂਗੇ। ਐ ਹੀ ਪਾ ਲੈ।
ਮੇਰੀ ਪਾ ਲੈ।
ਉਹਦੇ ਪੌਦੇ ਨੂੰ ਪਾ ਦੀ।
ਅਜੇ ਬਹਿ ਟੇਢੀ ਹੋ ਗਏ।
ਆਹ ਦੇਖੋ ਮਿੱਟੀ ਦਾ ਦੀਵਾ, ਮਿੱਟੀ, ਉਹ ਸੌਰੀ, ਆਟੇ ਦਾ ਦੀਵਾ।
ਆਟੇ ਦਾ ਦੀਵਾ।
ਮਿੱਟੀ ਦਾ ਨਿਕਲ ਗਿਆ ਮੂੰਹ ਚੋਂ।
ਪੌਦਿਆਂ ਨੂੰ
ਆਟੇ ਦਾ ਦੀਵਾ।
ਪਿਆਸੇ।
ਅੱਜ ਅੱਜ
ਨਹੀਂ ਹੈ।
ਕਿੱਦਾਂ ਚੱਕ ਲਿਆ ਉਹਦੇ।
ਐਸਾ ਨਹੀਂ ਆਣਾ।
ਓਲੇ ਓਏ।
ਨਵਾਉਂਦੀ ਹੈ।
ਹਾਂਜੀ, ਤੇ ਹੁਣ ਆਪਾਂ ਨੰਨੂ ਨੂੰ ਪੁੱਛਦੇ ਆਂ ਵੀ ਨੰਨੂ ਨੂੰ ਹੁਣ ਕਿੱਦਾਂ ਦਾ ਲੱਗ ਰਿਹਾ, ਉਹਦਾ ਦੂਜਾ ਵੀਰਾ ਵੀ ਆ ਗਿਆ। ਬੋਲੋ।
ਵਧੀਆ ਲੱਗ
ਜ਼ੋਰ ਦੀ ਬੋਲਣਾ, ਸਹੀ ਜਿਹਾ ਕੁਝ ਵਧੀਆ ਜਿਹਾ ਬੋਲ।
ਵਧੀਆ ਲੱਗ ਰਿਹਾ।
ਅੱਛਾ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਬਹੁਤ ਵਧੀਆ।
ਅੱਛਾ, ਤੇ ਕੀ ਮਤਲਬ ਅੱਗੇ ਕੀ ਕਰਿਆ ਕरें, ਕੀ ਪਲਾਨ ਹੈ?
ਅ, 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 ਇਕੱਠਾ ਕਰਾਂਗੇ।
ਕੁੱਟਾ ਕਰਾਂਗੇ। ਵੇਖਿਓ, ਕਹਿੰਦੀ ਕੁੱਟਾ ਕਰਾਂਗੀ। ਸ਼ੰਮਾ ਨਹੀਂ ਆਉਂਦੀਆਂ ਕਿ ਖੇਡਿਆ ਕਰਾਂਗੀ ਪੁੱਤ, ਕੁੱਟਿਆ ਵੀ ਕਰਨਾ ਹੈ। ਅੱਛਾ, ਵਿੱਚ ਵਿੱਚ ਕੁੱਟਿਆ ਕਰਨਾ ਹੈ ਦੋਵਾਂ ਨੂੰ।
ਹਾਂ, ਖੇਡ ਖੇਡ ਚ ਕੁੱਟ ਵੀ ਦਿੰਦੇ ਬੱਚੇ।
ਅੱਛਾ।
ਇਹਨੂੰ ਕੁੱਟ ਦੇ।
ਕਹਿੰਦੀ, ਮੈਂ ਕਿਹਾ ਕੀ ਕਰਿਆ ਕਰਾਂਗੇ, ਕਹਿੰਦੀ ਕੁੱਟਾ ਕਰਾਂਗੀ।
ਹੋਰ ਹੋਰ ਕਰਨਾ ਆ ਕੇ ਭੂਤ ਸਵਾਰ ਦੋਨੋਂ ਮਿਲ ਕੇ ਤੇਰੇ ਕਨੇ ਡੰਡਾ ਤੈਨੂੰ ਮੈਂ ਦਿਆਂਗੀ। वो दोनों मिलके तेरा भी बाल पकड़ के नीचे खींचेंगे सब।
ਤੇ ਬਲੋਅਰ ਲਿਆਂਦਾ ਸੀਗਾ, ਹੁਣ ਬਲੋਅਰ ਚਲਾ ਰਹੇ ਹਾਂ, ਗਰਮੈਸ਼ ਜੀ ਹੋ ਜਾਏਗੀ। ਕਾਫੀ ਜ਼ਿਆਦਾ ਹੀਟ ਛੱਡਦਾ ਯਾਰ, ਬਹੁਤ ਜ਼ਿਆਦਾ ਹੀਟ ਹੈ। ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ।
ਅਰੇ ਹੱਥ ਸੇ।
ਪਰ ਇਹ
ਪਾਪਾ ਨੂੰ ਪੁੱਛਦੇ ਆ, ਮੁੰਡੇ ਦੇ ਪਾਪਾ ਨੂੰ ਕਿੱਦਾਂ ਦਾ ਲੱਗਿਆ ਪਾਪਾ ਬਣ ਕੇ?
ਵਧੀਆ ਲੱਗੇ।
ਅੱਛਾ।
ਵਧੀਆ ਲੱਗੇ।
ਅੱਛਾ, ਕਿੱਦਾਂ ਦੀ Feeling ਆ ਰਹੀ? ਖੁੱਲ ਕੇ ਦੱਸ।
ਪਰ ਹੱਗ ਬਣਨਾ ਦੋ ਲੱਗੇ।
ਜਾ ਓਏ। ਤੇ ਮੁੰਡੇ ਨੂੰ ਬੰਨ ਲੈਣ ਦੀ ਹੈ ਪੱਗ ਆਪਾਂ, ਤੇ ਆਪਾਂ ਵੀ ਹੁਣ ਰਖਾਣ ਲੱਗਿਆ ਰੋਟੀ। ਤੇ ਮੁੰਡੇ ਦੇ ਦਾਦਾ ਜੀ ਨੂੰ ਪੁੱਛ ਲੈਨੇ ਆਪਾਂ ਕਿੱਦਾਂ ਦਾ ਲੱਗਿਆ ਦੂਜੀ ਵਾਰੀ, ਤੀਜੀ ਵਾਰੀ ਦਾਦਾ ਜੀ ਬਣ ਕੇ। ਡੈਡੀ, ਕਿਵੇਂ ਦਾ ਲੱਗਿਆ ਤੁਹਾਨੂੰ?
ਮੈਂ ਕਿਹਾ ਬਹੁਤ ਵਧੀਆ, ਉਸ ਅਕਾਲ ਪੁਰਖ ਦਾ
ਹਾਂ,
ਕੋਟਮ ਕੋਟ ਧੰਨਵਾਦ ਆ ਜਿਹੜਾ ਦੇ ਰਿਹਾ ਦਾਤਾ। ਬੰਦੇ ਦੇ ਵੱਸ ਕੁਛ ਨਹੀਂ, ਨਾ ਬੰਦਾ ਕੁਛ ਕਰ ਸਕਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਉਸ ਮਾਲਕ ਦੀਆਂ ਮਿਹਰਾਂ ਨੇ, ਦਾਤੇ ਦੀਆਂ, ਉਹਨੂੰ ਕੋਟਮ ਕੋਟ ਨਮਸਕਾਰ ਹੈ, ਧੰਨਵਾਦ ਹੈ ਉਸ ਗੁਰੂ ਦਾ ਜਿਹਨੇ ਦਾਤਾਂ ਦਿੱਤੀਆਂ ਨੇ।
ਹਾਂ ਹਾਂ, ਸਹੀ ਗੱਲ।
ਇਹਨਾਂ ਦਾ ਬੰਦੇ ਕਹਿੰਦੇ ਘਮੰਡ, ਸਾਨੂੰ ਕੋਈ ਘਮੰਡ ਨਹੀਂ, ਕੋਈ ਮਾਣ ਨਹੀਂ, ਸ਼ੁਕਰ ਉਸ ਮਾਲਕ ਦਾ। ਆਪਾਂ ਸ਼ੁਕਰ ਕਰਦੇ ਹਾਂ ਹੱਥ ਜੋੜ ਕੇ ਉਸ ਵਾਹਿਗੁਰੂ ਦਾ, ਤੇਰਾ ਸ਼ੁਕਰ ਹੈ ਦਾਤਿਆ, ਤੂੰ ਦਾਤਾਂ ਬਖਸ਼ੀਆਂ ਨੇ, ਹਨਾ।
ਸ਼ੁਕਰ ਹੀ ਸ਼ੁਕਰ, ਸ਼ੁਕਰ ਹੀ ਸ਼ੁਕਰ ਹੈ। ਹਾਂ, ਸਹੀ ਗੱਲ ਹੈ।
ਹਾਂ, ਹਰ ਚੀਜ਼ ਉਹਦੀ। ਹਾਂ ਪੁੱਤ, ਨਾ ਨਾ ਮੇਰਾ ਸੋਹਣਾ ਲਾਡਾ, ਮੇਰਾ ਸੋਹਣਾ ਲਾਡਾ।
ਹਰ ਚੀਜ਼ ਉਹਦੀ।
ਹੈਲੋ ਦੇ ਦੇ ਉਹ ਪੈਸੇ।
ਹਾਂ,
ਤੁਹਾਨੂੰ ਮੰਮੀ ਕਿੱਦਾਂ ਦਾ ਲੱਗ ਰਿਹਾ ਤੁਸੀਂ ਤੀਜੀ ਵਾਰੀ?
ਬਹੁਤ ਵਧੀਆ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਉਹਦੇ ਉਹਦੀ ਦਇਆ ਹੈ, ਉਹਨੇ ਉਹਦੀ ਕਿਰਪਾ ਹੈ। ਮਹਾਰਾਜ ਸਭ ਨੂੰ ਦੇਵੇ ਮਾਲਕਾ, ਸਭ ਦੀਆਂ ਆਂਦਰਾਂ ਠੰਡੀਆਂ ਕਰੇ ਜਿਵੇਂ ਸਾਡੀਆਂ ਕੀਤੀਆਂ ਮਹਾਰਾਜ ਬਾਬਾ ਜੀ।
ਉਹਦੀ ਕਿਰਪਾ ਸਦਕੇ ਸਭ ਦੀਆਂ ਦਾਤਾਂ ਸਭ ਨੂੰ ਬਖਸ਼ੇ।
ਵਾਹਿਗੁਰੂ ਸਭ ਨੂੰ ਦਾਤਾਂ ਦੇਈ ਮਹਾਰਾਜ, ਸਭ ਨੂੰ ਦਾਤਾਂ ਦੇਈ, ਪੁੱਤਰਾਂ ਦੀਆਂ ਦਾਤਾਂ ਸਭ ਨੂੰ ਦੇਈ ਬੱਚਿਆਂ ਦੀਆਂ ਮਹਾਰਾਜ।
ਇਹ ਸੀੜ ਇਹੀ ਸੀੜ ਹੈ, ਇਹੀ ਸੀੜ ਦਾ ਮੂੰਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਇਸ ਨਵੇਂ ਵਲੋਗ ਦੇ ਵਿੱਚ। ਤੇ ਹੁਣ ਤਕਰੀਬਨ ਅੱਜ ਕਾਕੇ ਦਾ ਪਹਿਲਾ ਦਿਨ ਸੀ ਕੋਈ ਨਹਾਉਣ ਦਾ ਪਹਿਲਾ ਡੇ। ਤੇ ਹੁਣ ਆਪਾਂ ਮੈਂ ਆਪਣੀ ਮੰਮੀ ਦੇ ਕਮਰੇ ਤੇ ਵਿੱਚ ਮੈਂ ਗਈ ਸੀ ਐਵੇਂ ਲਮੋਰੀ ਐਵੇਂ ਲਮੋਰੀ। ਤੇ ਅੱਜ ਮੈਂ ਇੰਨਾ ਫੈਸ਼ਨ ਕੀਤਾ ਹੈ। ਤੇ ਜੇ ਮੈਂ ਹੱਥ 'ਚ ਪਿੰਕ ਜਿਹਾ ਵੇਖ ਰਹੇ ਹੋ ਨਾ, ਇਹ ਮੇਰੀ ਘੜੀ ਹੈ। ਤੇ ਕਿੰਨੇ ਵੱਜ ਗਏ ਨੇ ਤੁਸੀਂ ਹੀ ਦੱਸੋ। ਤੇ ਤੇ ਇਹਦਾ ਨਾਮ ਮੈਨੂੰ ਨਹੀਂ ਪਤਾ, ਇਹਦਾ ਤੇ ਇਹਦਾ ਤੇ ਇਹਦਾ ਤੁਸੀਂ ਲਿਖ ਕੇ ਜ਼ਰੂਰ ਭੇਜਿਓ। ਤੇ ਮੈਂ ਨਾ ਮੈਂ ਆਪਣੀ ਮੰਮੀ ਦੇ ਕਮਰੇ ਦੇ ਵਿੱਚ ਤੇ ਹੁਣ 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 ਮੈਂ ਆਈ ਹਾਂ ਮੰਮੀ ਦੇ ਕਮਰੇ ਦੇ ਵਿੱਚ। ਤੇ ਹੁਣ ਮੈਂ ਬਾਹਰ ਆ ਗਈ ਹਾਂ। ਹੁਣ ਮੇਰੇ ਦਾਦੂ ਦਾ ਕਮਰਾ ਹੈ। ਤੇ ਕਾਕਾ ਤੇ ਮੈਂ ਤੁਹਾਨੂੰ ਵਿਖਾ ਹੀ ਦਿੰਦੀ ਹਾਂ। ਇਹ ਵੇਖੋ ਛੋਟੂ ਕਾਕੂ, ਕਾਕੂ ਛੋਟੂ ਕਾਕੂ, ਕਾਕੂ ਛੋਟੂ ਕਾਕੂ। ਤੇ ਹੁਣ ਥੋੜੀ ਜਿਹੀ ਮਸਤੀ ਕਰਕੇ ਆਪਾਂ ਕਾਕੇ ਨਾਲ ਚੱਲ ਰਹੇ ਹਾਂ ਆਪੇ ਆਪਣੇ ਕਮਰੇ।
Let us go. ਤਾਂ ਮੇਰੀ ਮੰਮੀ। ਓਕੇ, ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ।
ਘੜੀ ਕੁੜੀ ਵਿਖਾਤੀ ਆਪਣੀ ਘੜੀ ਤੇ?
ਬਾਏ। ਇਹ ਵੇਖੋ ਮੇਰੀ ਘੜੀ, ਉਹ ਮੈਂ ਆਲਰੇਡੀ ਵਿਖਾ ਦਿੱਤੀ ਸੀ। ਤੇ ਬਾਏ।
ਉਹਦੇ ਕੋਲ ਬਹਿਣਾ ਫਿਰ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਵੀ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ, ਜਿਹੜਾ ਪਹਿਲੇ ਹੀ ਸ਼ੁਰੂ ਕੀਤਾ ਹੋਇਆ ਹੈ। ਤੇ ਹੁਣ ਸਾਰੇ ਚਲੇ ਗਏ ਸੀ, ਸ਼ਾਮ ਦਾ ਟਾਈਮ ਹੈ ਤੇ ਇੱਕ ਅਧਿਰਾਜ ਨੇ ਬਹੁਤ ਤੰਗ ਕੀਤਾ ਸੀ ਤੇ ਉਹ ਰੋਈ ਜਾਂਦਾ ਵਾਰ-ਵਾਰ। ਉਸ ਤੋਂ ਬਾਅਦ ਸ਼ੂਟ ਕਰਨ ਦਾ ਟਾਈਮ ਨਹੀਂ ਮਿਲਿਆ। ਤੇ ਹੁਣ ਗੱਲ ਐਦਾਂ ਵੀ ਚਲੇ ਗਏ ਨੇ ਸਾਰੇ ਆਪਣੇ ਜਿਹੜੇ ਮਹਿਮਾਨ ਆਏ ਸੀ ਰਸਮ ਨਿਭਾਉਣ ਦੇ ਲਈ, ਉਹ ਚਲੇ ਗਏ ਨੇ। ਚਾਚਾ ਚਾਚੀ ਚਲੇ ਗਏ ਨੇ, ਦੀਦੀ ਅਜੇ ਇੱਥੇ ਹੀ ਨੇ ਤੇ ਕਾਕਾ ਜਿਹੜਾ ਛੋਟਾ ਹੈ ਉਹਨੂੰ ਨਵਾਇਆ ਹੋਇਆ ਹੈ ਤੇ ਉਹ ਹੁਣ ਸਵੇਰ ਦਾ ਹਿੱਲਿਆ ਹੀ ਨਹੀਂ, ਉਹਨੂੰ ਸੁੱਖ ਪਿਆ ਹੈ ਨਾ ਸੁੱਤੇ ਸੁ- ਮਤਲਬ ਉਹ ਸ਼ਬਰੀਤ ਉੱਠਿਆ ਸੀ ਕਾਕਾ? ਆਏ ਹਾਏ। ਹਾਂਜੀ, ਤੇ ਹੁਣ ਜਿਹੜੇ ਸਾਡੇ ਆਖਰੀ ਮਹਿਮਾਨ ਬਚੇ ਸੀ ਉਹ ਵੀ ਚੱਲੇ ਨੇ ਸ਼ਾਮ ਟਾਈਮ।
ਨੇ ਉਹ ਚੱਲੇ ਨੇ,
ਅਸੀਂ ਤੇ ਕਿਹਾ ਰਹਿ ਜਾਓ
ਪਰ ਨਹੀਂ ਰਹਿ ਰਹੇ। ਠੀਕ ਹੈ, ਠੀਕ ਹੈ।
ਤੇ ਇਹ ਰਹਿੰਦੇ ਨਹੀਂ ਪਏ ਹੈਗੇ, ਕਹਿੰਦੇ ਬੱਚੇ ਘਰ ਇਕੱਲੇ ਨੇ।
ਹਮ। ਹਾਂਜੀ, ਹੁਣ ਚੱਲੇ।
ਤੇ ਹੁਣ ਅਸੀਂ ਜਿਹੜੇ ਸਾਡੇ ਅੱਜ ਦੇ ਦਿਨ ਦੇ ਇਹ ਮਹਿਮਾਨ ਨੇ, ਉਹਨਾਂ ਨੂੰ
ਮਹਿਮਾਨ ਰਹਿ ਗਏ ਨੇ, ਉਹ ਚੱਲੇ, ਚੱਲੇ ਨੇ ਹੁਣ ਘਰੇ।
ਅਲਵਿਦਾ ਕਰਨੇ ਆ ਅਸੀਂ।
ਇਹ ਚੜੇਲੇ।
ਅਲਵਿਦਾ। ਚਾਦਰ ਇਕੱਠੀ ਨਹੀਂ ਹੋ ਜਾਂਦੀ ਜ਼ਿਆਦਾ?
ਹਾਂ, ਸੈੱਟ ਕਰਕੇ ਪਾਉਣੀ ਸੀ ਨਾ।
ਯਾਰ ਦੇ ਦੋ ਮੈਨੂੰ
ਕੀ?
ਤੇ ਇਹ ਵੇਖੋ ਕਿਵੇਂ ਘੁੰਮਦੀ ਫਿਰਦੀ ਹੈ।
ਜਿਹੜੇ ਮੈਂ ਪੈਸੇ ਰੱਖੇ।
ਪੈਸੇ ਕਿੱਥੇ ਰੱਖੇ ਦਿਓ? ਚਲੋ ਚੰਗਾ ਹੈ, ਚਲੋ ਠੀਕ ਹੈ।
ਜੇਬਾਂ 'ਚ ਨੇ। ਚਲੋ ਠੀਕ ਹੈ, ਚੰਗਾ,
ਹਾਂ, ਠੀਕ ਹੈ, ਓਕੇ, ਚੰਗਾ, ਧਿਆਨ ਰੱਖਿਓ ਆਪਣਾ।
ਠੀਕ ਹੈ। ਤੇ ਇੱਧਰ ਦੀ ਰਾਜ ਸੁੱਤਾ ਪਿਆ, ਬਹੁਤ ਤੰਗ ਕੀਤਾ ਪਿਆ ਇਹਨੇ ਅੱਜ।
ਥੱਲੇ ਮੇਰੀ ਜੁੱਤੀ ਬੜੀ ਹੈ,
ਨਨੂ ਕੱਢ ਕੇ ਦੇ ਭੂਆ ਦੀ ਜੁੱਤੀ ਵਿੱਚੋਂ ਥੱਲਿਓਂ।
ਵੇਖੀ ਕਿਤੇ, ਬਲੈਕ ਰੰਗ ਦੀ ਹੈ।
ਤੇ ਹੁਣ ਇੱਧਰ ਕਾਕਾ ਸੁੱਤਾ ਪਿਆ। ਹਾਂਜੀ, ਤੇ ਹੁਣ ਦੋਵੇਂ ਇਕੱਠੇ ਹੀ ਰੋਂਦੇ ਪਏ ਸੀ, ਪਹਿਲਾਂ ਉਹਨੂੰ ਸੈੱਟ ਕੀਤਾ, ਹੁਣ ਇਹਨੂੰ। ਤੇ ਉਧਰ ਹੁਣ ਡੈਡੀ ਲੈ ਕੇ ਖੜੇ ਨੇ ਉਹਨੂੰ ਕਾਕੇ ਨੂੰ। ਤੇ ਹੁਣ ਇਹ ਵੀ ਰੋਂਦਾ ਪਿਆ ਸੀ ਤੇ ਇਹਨਾਂ ਨੂੰ ਲੇਟ ਹੋ ਗਈ ਇਹ ਫੋਨ ਲੈ ਕੇ ਆਉਣ ਦੇ ਵਿੱਚ।
ਪਹਿਲਾਂ ਵਿਖਾਦੇ ਤੁਹਾਨੂੰ, ਕੰਪੀਟੀਸ਼ਨ ਚੱਲਦਾ ਵਾ।
ਕਿਹਦੀ ਆਵਾਜ਼ ਉੱਚੀ ਹੈ? ਐ ਲੋ, ਐ ਫੇਰ ਰੋਣ ਲੱਗ ਗਿਆ। ਫੜੀ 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 ਫੜੀ। ਤੇ ਇੱਧਰ ਵੇਖ ਲਓ, ਸਵੇਰ ਦੀ ਫੋਨ ਤੇ ਲੱਗੀ ਹੋਈ ਹੈ, ਬੋਲਦੇ ਨਹੀਂ, ਸਵੇਰ ਦੀ ਫੋਨ ਤੇ। ਅੱਖਾਂ ਵੇਖ ਲਓ ਇਹਦੀਆਂ ਫੋਨ ਵੇਖ ਵੇਖ ਕੇ। ਹੀਰੋਇਨ ਬਣੀ ਹੈ ਪਿੱਛੇ ਪਾ ਕੇ ਰਬੜ। ਮੈਨੂੰ ਤੈਨੂੰ ਪਤਾ ਨਹੀਂ ਸਿਰ ਕਰਵਾਉਣਾ ਹੈ? ਤੈਨੂੰ ਦੱਸਣੀ ਹੈ ਮੈਂ, ਰੁਕ ਜਾ, ਆ ਲੈਣ ਦੇ ਪਾਪਾ ਨੂੰ। ਇਹ ਫੋਨ ਦਾ ਖਹਿੜਾ ਨਹੀਂ ਛੱਡੀ ਕਰਦੇ, ਡੈਡੀ ਵਾਲਾ ਕਦੇ, ਸ਼ੋਭਰੀਤ ਵਾਲਾ ਕਦੇ, ਮੇਰਾ। ਬੜਾ ਦੁਖੀ ਕੀਤਾ ਇਹਨੇ।
ਐਨੀ ਠੰਡ ਵੀ ਨਹੀਂ ਹੈਗੀ ਜਿੰਨੀਆਂ ਛੁੱਟੀਆਂ ਕਰਤੀਆਂ ਨੇ।
ਕਹੋ ਨਾਨਕ ਪਾਰ
ਇੱਕ ਇਹ ਵੇਖੋ ਆਈ, ਐ ਵੇਖੋ ਹੁਣ ਇੱਧਰ ਮੇਰੇ ਪਿੱਛੋਂ ਗੁੱਤ ਖਿੱਚਦੀ ਪਈ ਹੈ, ਵੇਖ ਲਓ ਇੱਧਰ ਸਾਰੇ ਜਾਣੇ।
ਆਲਸ ਹੁੰਦਾ ਵਾ। ਜ਼ਿਆਦਾ ਆਲਸ ਲੱਗੇ।
ਆਲਸ ਦੀ ਲੱਗਦੀ।
ਕਿੱਥੇ ਚੱਲ ਗਏ ਤੁਸੀਂ?
ਤੇ ਇਹ ਆਇਆ ਹੁਣ ਕੀਰਤ, ਕੀ ਹਾਲ ਜੇ?
ਹਾਂ ਬੋਲ। ਰੋਜ਼ ਨਹੀਂ, ਤੂੰ ਸਵੇਰੇ ਸਵੇਰੇ ਆਂਦਾ, ਦੱਸ ਕਿਉਂ ਨਹੀਂ ਆਂਦਾ ਤੂੰ? ਪਹਿਲਾਂ ਆਇਆ ਤੇ ਸੀ ਘੁੰਮਣੀ ਸੀ ਇਹ ਤੂੰ ਤੂੰ ਮੈਂ ਤਾਂ ਮੈਂ ਤਾਂ ਵੱਡਾ ਇੱਕ ਵੱਡਾ ਵਾ। ਹਾਂ ਦੱਸ, ਔਰ ਸਾਲ ਦਾ ਵੀ ਗੋਲਰ ਵੀ ਫੜਿਆ।
ਓਏ ਆਰਾਮ ਨਾਲ, ਆਰਾਮ ਨਾਲ।
ਹਾਂ ਤਾਂ ਛੋਟੀ ਭੈਣ ਨੂੰ ਬਖਸ਼ ਉਹ ਕਰਨਾ ਚਾਹੀਦਾ ਹੈ। ਚੱਲ ਠੀਕ ਹੈ, ਮੇਰੇ ਪਿੱਛੇ ਰੜ ਤੈਨੂੰ ਮੈਂ ਚੱਕ ਸਕਦਾ।